AAPKI AWAZ। समाचार आप तक।
ਜਿਨ੍ਹਾਂ ਦੇ ਕਾਗਜ਼ ਨਹੀਂ ਹੁੰਦੇ, ਉਹਨਾਂ ਨੂੰ ਸਰ ਰੋਕ ਕੇ ਬੰਦ ਕੀਤਾ ਜਾਂਦਾ ਜੀ। ਜੇ ਉਹ ਕਾਗਜ਼ ਵਗੈਰਾ ਵਿਖਾ ਦਿੰਦੇ ਆ ਥੋੜ੍ਹੇ ਟਾਈਮ 'ਚ, ਤਾਂ ਉਹਨਾਂ ਨੂੰ ਰਿਲੀਜ਼ ਕਰਕੇ ਉਹਨਾਂ ਦਾ ਚਲਾਨ ਕੀਤਾ ਜਾਂਦਾ, ਵਰਨਾ ਬੰਦ ਕਰਦੇ ਆ ਜੀ। ਡੇਲੀ ਮੋਟਰਸਾਈਕਲ ਚੈੱਕ ਕਰਦੇ ਆ, ਖਾਸ ਕਰਕੇ ਜਿਹੜੇ ਬੁਲਟ ਹੈ ਜੀ, ਪਟਾਕੇ ਮਾਰਦੇ ਆ, ਉਹਨਾਂ ਨੂੰ ਬੰਦ ਕਰਦੇ ਆ ਜੀ, ਰੋਕ ਕੇ ਉਹਨਾਂ ਨੂੰ ਹੁਕਮ ਦਿੰਦੇ ਆ।
ਮੋਗਾ ਟ੍ਰੈਫਿਕ ਪੁਲਿਸ ਨੇ ਮੋਗਾ ਦੇ ਬਾਜ਼ਾਰ 'ਚ ਬਿਨਾਂ ਕਾਗਜ਼ਾਤ ਮੋਟਰਸਾਈਕਲਾਂ ਤੇ ਘੁੰਮ ਰਹੇ ਲੋਕਾਂ ਖਿਲਾਫ ਕਾਰਵਾਈ ਕਰਦੇ ਹੋਏ ਚਲਾਨ ਕੱਟੇ ਨੇ। ਜਾਣਕਾਰੀ ਦਿੰਦਿਆਂ ਮੋਗਾ ਟ੍ਰੈਫਿਕ ਪੁਲਿਸ ਦੇ ਏਐਸਆਈ ਸੁਖਚੈਨ ਸਿੰਘ ਨੇ ਦੱਸਿਆ ਕਿ ਮੋਗਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਵਾਹਨਾਂ ਦੀ ਚੈਕਿੰਗ ਦੌਰਾਨ ਪੰਜ ਮੋਟਰਸਾਈਕਲਾਂ ਨੂੰ ਰੋਕਿਆ ਗਿਆ, ਜਿਨ੍ਹਾਂ ਵਿੱਚੋਂ ਚਾਰ ਮੋਟਰਸਾਈਕਲ ਬਿਨਾਂ ਕਾਗਜ਼ਾਤ ਦੇ ਪਾਏ ਗਏ, ਜਿਨ੍ਹਾਂ ਦੇ ਚਲਾਨ ਕੱਟ ਕੇ ਬੰਦ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਹੈ ਕਿ ਸ਼ਹਿਰ ਦੇ ਵੱਖ-ਵੱਖ ਐਂਟਰੀ ਪੁਆਇੰਟਾਂ ਦੀ ਨਾਕੇਬੰਦੀ ਕਰ ਦਿੱਤੀ ਗਈ ਹੈ। ਬੁਲਟ ਮੋਟਰਸਾਈਕਲ ਤੇ ਪਟਾਕੇ ਚਲਾਉਣ ਵਾਲਿਆਂ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਆਪਣੇ ਵਾਹਨਾਂ ਦੇ ਕਾਗਜ਼ਾਤ ਪੂਰੇ ਰੱਖੋ ਤਾਂ ਜੋ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਸੁਖਚੈਨ ਜੀ, ਟ੍ਰੈਫਿਕ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਨਿਯਮਾਂ ਦਾ ਉਲੰਘਣ ਕਰਦੇ?
ਸਤਿ ਸ਼੍ਰੀ ਅਕਾਲ ਜੀ। ਸਰ, ਐਸਐਸਪੀ ਸਾਹਿਬ ਦੇ ਹੁਕਮ ਦਾ ਹੁਕਮ ਦੇ ਮੁਤਾਬਕ ਜੀ ਅਸੀਂ ਟ੍ਰੈਫਿਕ ਦੀ ਚੈਕਿੰਗ ਕਰਦੇ ਹਾਂ ਡੀਐਸਪੀ ਸਾਹਿਬ ਦੇ ਹੁਕਮ ਤੇ ਜੀ। ਜਿਹੜਾ ਅਸੀਂ ਵਹੀਕਲਾਂ ਨੂੰ ਰੋਕ ਕੇ ਇਹਨਾਂ ਦੇ ਕਾਗਜ਼ ਵਗੈਰਾ ਚੈੱਕ ਕਰਦੇ ਹਾਂ ਜੀ। ਜਿਨ੍ਹਾਂ ਦੇ ਕਾਗਜ਼ ਨਹੀਂ ਹੁੰਦੇ, ਉਹਨਾਂ ਨੂੰ ਸਰ ਰੋਕ ਕੇ ਬੰਦ ਕੀਤਾ ਜਾਂਦਾ ਜੀ। ਜੇ ਉਹ ਕਾਗਜ਼ ਵਗੈਰਾ ਵਿਖਾ ਦਿੰਦੇ ਆ ਥੋੜ੍ਹੇ ਟਾਈਮ 'ਚ, ਤਾਂ ਉਹਨਾਂ ਨੂੰ ਰਿਲੀਜ਼ ਕਰਕੇ ਉਹਨਾਂ ਦਾ ਚਲਾਨ ਕੀਤਾ ਜਾਂਦਾ, ਵਰਨਾ ਬੰਦ। ਬਾਕੀ ਸਾਡੇ ਸਾਰੇ ਜਿੰਨੇ ਮੋਗੇ ਦੇ ਵਿੱਚ ਅਸੀਂ ਨਾਕਾਬੰਦੀ ਡੇਲੀ ਕਰਦੇ ਹਾਂ ਜੀ, ਡੇਲੀ ਮੋਟਰਸਾਈਕਲ ਚੈੱਕ ਕਰਦੇ ਹਾਂ, ਖਾਸ ਕਰਕੇ ਜਿਹੜੇ ਬੁਲਟ ਹੈ ਜੀ, ਪਟਾਕੇ ਮਾਰਦੇ ਆ, ਉਹਨਾਂ ਨੂੰ ਬੰਦ ਕਰਦੇ ਹਾਂ ਜੀ, ਰੋਕ ਕੇ ਉਹਨਾਂ ਨੂੰ ਹੁਕਮ ਦਿੰਦੇ ਹਾਂ ਜੀ, ਇਹ ਕੰਮ ਨਾ ਕਰੋ, ਇਹਦੇ ਨਾਲ ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਤੁਹਾਡਾ ਵੀ ਨੁਕਸਾਨ ਹੁੰਦਾ, ਪਬਲਿਕ ਦਾ ਵੀ। ਬਾਕੀ ਅਸੀਂ ਜਿੱਥੇ ਵੀ ਖੜ੍ਹਦੇ ਹਾਂ ਜੀ, ਆਪਦਾ ਟ੍ਰੈਫਿਕ ਨੂੰ ਵੀ ਵਧੀਆ ਨਿਰਵਿਘਨ ਚਲਾਉਂਦੇ ਹਾਂ ਜੀ, ਸਾਰਾ ਕੁਛ ਅਸੀਂ ਵਧੀਆ ਕਰ ਰਹੇ ਹਾਂ।
ਕਿੰਨੇ ਮੋਟਰਸਾਈਕਲ ਜਿਹੜੇ ਬਿਨਾਂ ਕਾਗਜ਼ ਤੋਂ ਬਰਾਮਦ ਹੋਏ?
ਅੱਜ ਸਰ ਅਸੀਂ ਪੰਜ ਮੋਟਰਸਾਈਕਲ ਚੈੱਕ ਕੀਤੇ ਸੀਗੇ ਜੀ, ਇਸ ਟਾਈਮ ਚਾਰ ਬੰਦ ਆ ਜੀ, ਇੱਕ ਮੋਟਰਸਾਈਕਲ ਦੇ ਕਾਗਜ਼ਾਤ ਪੂਰੇ ਸੀਗੇ ਜੀ, ਉਹਨੂੰ ਰਿਲੀਜ਼ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਸਰ, ਸਾਡੇ ਵੱਲੋਂ ਜੇ ਕੋਈ ਕਾਗਜ਼ ਨਹੀਂ ਰੱਖਦਾ ਜੀ, ਅਸੀਂ ਉਹਨਾਂ ਨੂੰ ਸਖਤ ਆਰਡਰ ਦਿੰਦੇ ਹਾਂ, ਜਾਂ ਕਾਗਜ਼ ਰੱਖਣ ਜਾਂ ਉਹਨਾਂ ਨੂੰ ਬੰਦ ਕੀਤਾ ਜਾਊਗਾ ਜੀ। ਜੋ ਵੀ ਮੋਟਰਸਾਈਕਲ ਵਗੈਰਾ ਪਟਾਕੇ ਮਾਰਦੇ ਆ ਜੀ, ਉਹਨਾਂ ਨੂੰ ਸਾਡੀ ਰਿਕੁਐਸਟ ਹੈ ਵੀ ਇਹ ਜਿਹੜੇ ਸਲੈਂਸਰ ਆ, ਇਹਨਾਂ ਨੂੰ ਬਦਲ ਕੇ ਸਹੀ ਲਾਏ ਜਾਣ।